ਆਗਮਨ ਤੋਂ ਪਹਿਲਾਂ ਧਰਤੀ ਪ੍ਰਮਾਤਮਾ ਅੱਗੇ ਪੁਕਾਰ ਕਰਦੀ ਏ। ਧਰਤੀ ਕਹਿੰਦੀ ਹੈ ਵੀ ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜ੍ਹਿਆ। ਕਹਿੰਦੀ ਵੀ ਰੱਬਾ, ਝੂਠ ਦੀ ਮੱਸਿਆ, ਸੱਚ ਦਾ ਚੰਦਰਮਾ ਦਿਸਦਾ ਹੀ ਨਹੀਂ ਹੈ ਕਿੱਥੇ ਚੜ੍ਹਿਆ ਆ। ਇੱਥੇ ਰੱਬਾ ਤੇਰੇ ਭਗਤਾਂ ਨੂੰ, ਪਿਆਰਿਆਂ ਨੂੰ ਮੰਦਰ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ। ਧਰਤੀ ਰੱਬ ਜੀ ਅੱਗੇ ਪੁਕਾਰ ਕਰਦੀ ਏ, ਕਹਿੰਦੀ, ਹਉ ਭਾਲ ਵਿਕੁੰਨੀ ਹੋਈ, ਅੰਧੇਰੇ ਰਾਹ ਨਾ ਦਿਸੇ ਕੋਈ। ਕਹਿੰਦੀ, ਮੈਂ ਇੰਨੀ ਵਿਆਕੁਲ ਹੋ ਗਈ ਆਂ, ਹਨੇਰੇ ਵਿੱਚ ਰਾਹ ਨਹੀਂ ਦਿਸਦਾ, ਮੈਂ ਕਿੱਧਰ ਜਾਵਾਂ। ਮਹਾਰਾਜ ਵੇਖਿਓ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਾਂਧਾ ਪਾਇਨ ਘਾਓ, ਰਤ ਪਿਤ ਕੁੱਤਿਓ ਚੱਟ ਜਾਓ। ਮਹਾਰਾਜ ਵੇਖੋ, ਰਾਜਸੀ ਤਾਣਾ ਬਾਣਾ ਕੀ ਬਣ ਗਿਆ ਏ। ਜਿਨ੍ਹਾਂ ਨੇ ਪਰਜਾ ਦੀ ਰਾਖੀ ਕਰਨੀ ਸੀ, ਇਹ ਕੁੱਤੇ ਬਣ ਗਏ ਨੇ। ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ ਪਹਿਲਾਂ ਦੇ ਹਾਲਾਤ ਨੇ। ਦਾਤਾਰ ਬਾਣੀ ਵਿੱਚ ਵੀ ਕਹਿੰਦੇ ਨੇ ਵੀ ਕਾਜ਼ੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਧ। ਮਹਾਰਾਜ ਕਹਿੰਦੇ ਇਹ ਧਾਰਮਿਕ ਆਗੂ ਸੀ, ਕਾਜ਼ੀ ਲੋਕ, ਜੋਗੀ ਲੋਕ, ਪੰਡਤ ਲੋਕ। ਕਹਿਣ ਲੱਗੇ ਇਹਨਾਂ ਨੇ ਮਹਾਰਾਜ ਏਦਾਂ ਦਾ ਰੂਪ ਧਾਰਨ ਕਰ ਲਿਆ ਏ। ਕਾਜ਼ੀ ਵੱਢੀ ਲੈ ਕੇ ਹੱਕ ਗਵਾ ਰਿਹਾ ਏ, ਫਤਵਾ ਲਿਖ ਦਿੰਦਾ ਏ ਰਿਸ਼ਵਤ ਲੈ ਕੇ। ਮਹਾਰਾਜ ਏਦਾਂ ਦੇ ਹਾਲਾਤ ਬਣ ਗਏ ਨੇ ਦੁਨੀਆ ਦੇ ਉੱਤੇ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਦੁਨੀਆ ਆਪਣੇ ਤਾਲ ਤੋਂ ਖੁੰਝ ਗਈ ਏ, ਸੱਚ ਦਾ ਕਾਲ ਪੈ ਗਿਆ ਏ। ਗੁਰੂ ਨਾਨਕ ਸਾਹਿਬ ਜੀ ਦੇ ਆਸਾ ਕੀ ਵਾਰ ਦਾ ਸ਼ਬਦ ਏ ਵੀ ਸੱਚ ਕਾਲ ਕੂੜ ਵਰਤਿਆ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਜੇ ਏਕ ਹੋਏ ਤਾਂ ਉਗਵੇ ਰੁੱਤੀ ਹੂੰ ਰੁੱਤ ਹੋਏ, ਨਾਨਕ ਪਾਹੇ ਬਾਹਰਾ ਕੋਰੇ ਰੰਗ ਨਾ ਸੋਹੇ। ਕਹਿਣ ਲੱਗੇ ਲੋਕ ਦਾਲ ਦੇ ਵਾਂਗੂ ਦਲੇ ਗਏ ਆ, ਹਾਲਾਤ ਏਦਾਂ ਦੇ ਬਣ ਗਏ ਨੇ। ਅੱਜ ਵੀ ਤੇ ਇਨਸਾਨ ਏਦਾਂ ਹੀ ਕਰ ਰਿਹਾ ਵੀ ਇੱਥੇ ਕੋਈ ਹੋਰ ਗੱਲ ਕਰ ਰਿਹਾ ਏ, ਉੱਥੇ ਜਾ ਕੇ ਕੋਈ ਹੋਰ ਗੱਲ ਕਰ ਰਿਹਾ ਏ। ਦੋ ਮੂੰਹ ਹੋ ਗਏ ਇਨਸਾਨ ਦੇ। ਤੇ ਭਾਈ ਗੁਰਦਾਸ ਜੀ ਕਹਿੰਦੇ ਆ ਵੀ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਕਹਿਣ ਲੱਗੇ ਧਰਤੀ ਦੀ ਪੁਕਾਰ।